ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਚੈਨਲ ਦੇ ਉੱਤੇ ਕਾਂਸਟੇਬਲ ਦੇ ਪੇਪਰ ਦੀ ਰੈਗੂਲਰ ਤਿਆਰੀ ਆਪਾਂ ਕਰਵਾ ਰਹੇ ਹਾਂ ਤੁਹਾਡੀ, ਅਤੇ ਇੰਗਲਿਸ਼ ਪੰਜਾਬੀ ਮੀਡੀਅਮ ਦੇ ਵਿੱਚ ਕਰਵਾ ਰਹੇ ਹਾਂ। ਆਹ ਦੇਖੋ, ਅੱਜ ਵੀ ਆਪਾਂ ਉਹੀ ਟੋਪਿਕ ਲੈ ਕੇ ਆਏ ਹਾਂ ਤੁਹਾਡਾ ਜੋ ਲੋਕਲ ਗੌਰਮੈਂਟ ਇੰਸਟੀਟਿਊਸ਼ਨਸ। ਸਿਲੇਬਸ ਚੱਕ ਕੇ ਦੇਖਿਓ ਤੁਸੀਂ, ਸਿਲੇਬਸ ਦੇ ਵਿੱਚ ਇਹ ਡਾਇਰੈਕਟ ਟੋਪਿਕ ਦਿੱਤਾ ਹੋਇਆ ਹੋਵੇਗਾ, ਲੋਕਲ ਗੌਰਮੈਂਟ ਇੰਸਟੀਟਿਊਸ਼ਨਸ, ਠੀਕ ਆ। ਅਤੇ ਇਹ ਇੰਗਲਿਸ਼ ਦੇ ਵਿੱਚ ਵੀ ਆ, ਪੰਜਾਬੀ ਦੇ ਵਿੱਚ ਵੀ ਆ। ਦੇਖੋ, ਆਪਣੇ ਕੋਲ ਇੰਗਲਿਸ਼ ਦੇ ਵਿੱਚ ਉੱਪਰ ਤਾਂ ਅਤੇ ਪੰਜਾਬੀ 'ਚ। ਥਿਊਰੀ ਆਪਾਂ ਤੁਹਾਨੂੰ ਪਹਿਲਾਂ ਪੜ੍ਹਾ ਚੁੱਕੇ ਹਾਂ, ਇਸ ਦੀ ਵੀਡੀਓ ਆਪਾਂ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਮਿਲ ਜੇਗੀ, ਠੀਕ ਹੈ। ਆਪਣੀ ਪਲੇਲਿਸਟ ਦੇ ਵਿੱਚ ਕਾਂਸਟੇਬਲ ਦੀ ਆਪਣੇ ਸਪੈਸ਼ਲ 2025 ਵਾਲੇ ਦੀ ਪਲੇਲਿਸਟ ਬਣਾ ਚੁੱਕੇ ਹਾਂ, ਠੀਕ ਹੈ। ਉਸ ਦੇ ਵਿੱਚ ਸਾਰੀਆਂ ਤੁਹਾਨੂੰ 2025 ਦੀ ਭਰਤੀ ਰਿਗਾਰਡਿੰਗ, ਕਾਂਸਟੇਬਲ ਦੀ ਰਿਗਾਰਡਿੰਗ ਵੀਡੀਓ ਮਿਲ ਜਾਣਗੀਆਂ, ਠੀਕ ਆ। ਤੁਸੀਂ ਉਸ ਤੋਂ ਬਿਲਕੁਲ ਫ੍ਰੀ ਤਿਆਰੀ ਕਰ ਸਕਦੇ ਹੋ। ਬਾਕੀ ਜੇ ਤੁਸੀਂ ਨੋਟਸ ਪੜ੍ਹਨੇ ਆ, ਲੈਣੇ ਆ, ਹੈ ਨਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆਪਣੀ ਐਪ ਆ, ਹੈ ਨਾ। ਐਪ ਦੇ ਵਿੱਚ ਪਹਿਲਾਂ ਤਾਂ ਪੇਪਰਾਂ ਦੀ ਗੱਲ ਕਰੀਏ, ਪੁਰਾਣੇ ਪੇਪਰਾਂ ਦੀ ਬੱਚਿਆਂ ਦੀ ਬਹੁਤ ਡਿਮਾਂਡ ਆਉਂਦੀ ਹੈ ਨਾ। ਕਈ ਜਗ੍ਹਾ 300-300 ਦੇ ਤੁਹਾਨੂੰ ਮਿਲਦੇ ਹੋਣਗੇ, ਆਪਾਂ 300 ਦੀ ਜਗ੍ਹਾ 'ਤੇ 13 ਰੁਪਏ ਦਾ ਰੇਟ ਰੱਖਿਆ, ਸਿਰਫ 13 ਰੁਪਏ, ਉਹ ਵੀ ਐਪ ਦੇ ਚਾਰਜਿਸ ਆ, ਠੀਕ ਆ। ਐਪ ਦੇ ਦੇਣੇ ਪੈਣੇ ਆ ਨਾ ਉਹ, ਤਾਂ ਕਰਕੇ 13 ਰੁਪਏ ਆਪਾਂ ਰੱਖਿਆ ਸਿਰਫ। ਤੁਸੀਂ 13 ਰੁਪਏ ਦੇ ਵਿੱਚ ਆਪਣੀ ਐਪ ਦੇ ਵਿੱਚ ਜਾ ਕੇ ਇਹ ਕਾਂਸਟੇਬਲ ਦੇ ਪੁਰਾਣੇ ਪੇਪਰ ਲੈ ਸਕਦੇ ਹੋ 2024 ਵਾਲੇ, ਠੀਕ ਆ। ਅਤੇ ਮੈਸੇਜ ਕਰ ਲਿਓ, ਤੁਹਾਨੂੰ ਐਪ ਦਾ ਲਿੰਕ ਚਾਹੀਦਾ ਜਾਂ ਪੇਪਰ ਜਿੱਥੋਂ ਪੇਪਰ ਮਤਲਬ ਕਿ ਲੈਣੇ ਆ ਤੁਸੀਂ, ਉਸ ਦਾ ਲਿੰਕ ਚਾਹੀਦਾ ਤਾਂ ਤੁਸੀਂ ਸਾਨੂੰ ਮੈਸੇਜ ਕਰ ਲਿਓ। ਸਾਡਾ ਨੰਬਰ 9888743689। ਨੰਬਰ ਦੁਬਾਰਾ ਇੰਗਲਿਸ਼ 'ਚ ਦੱਸ ਦਿੰਦਾ, 9888743689। ਬਾਕੀ ਇਸ ਤੋਂ ਇਲਾਵਾ ਆਪਣੇ ਹੋਰ ਵੀ ਕੋਰਸ ਆ ਐਪ ਦੇ ਵਿੱਚ। ਕੰਪਿਊਟਰ ਦਾ ਇਕੱਲੇ ਦਾ ਕੋਰਸ ਆ, ਠੀਕ ਆ, ਇਹ 99 ਰੁਪਏ 'ਚ ਮਿਲ ਜਾਏਗਾ ਤੁਹਾਨੂੰ। ਜੇ ਇਕੱਲਾ ਤੁਸੀਂ ਪੰਜਾਬ ਜੀਕੇ ਦਾ ਕੋਰਸ ਲੈਣਾ, 150 ਰੁਪਏ ਦਾ। ਜੇ ਤੁਸੀਂ ਮਹਾਂ ਪੈਕ ਲੈਣਾ ਕਾਂਸਟੇਬਲ ਦਾ, ਜਿਹੜਾ ਪਿਛਲੇ ਸਾਲ ਆਪਾਂ ਨੇ ਲਗਭਗ 400 ਰੁਪਏ ਦੇ ਵਿੱਚ ਰੱਖਿਆ ਸੀ ਰੇਟ, ਇਸ ਵਾਰੀ ਬੱਚਿਆਂ ਕਰਕੇ ਘਟਾ ਦਿੱਤਾ। ਬੱਚਿਆਂ ਨੂੰ ਆਪਾਂ ਨੇ ਥੋੜ੍ਹਾ ਮਤਲਬ ਕਿ ਐਂ ਸੋਚ ਰਹੇ ਵੀ ਆਪਾਂ ਘੱਟ ਬੋਝ ਪਾਈਏ ਬੱਚਿਆਂ 'ਤੇ, ਠੀਕ ਆ। 200 ਰੁਪਏ ਦਾ ਸਿਰਫ ਇਹਦਾ ਰੇਟ ਰੱਖਿਆ, ਠੀਕ ਆ। ਇਸ ਦੇ ਵਿੱਚ ਜੋ ਇਹ ਸਾਰੀਆਂ ਪੀਡੀਐਫਾਂ ਜੋ ਆਪਾਂ ਪੜ੍ਹਾਈਆਂ ਹੁਣ ਤੱਕ ਪਲੇਲਿਸਟ ਦੇ ਵਿੱਚ, ਠੀਕ ਆ, ਇਹ ਤਾਂ ਤੁਹਾਨੂੰ ਪੀਡੀਐਫ ਬਿਲਕੁਲ ਇਸ ਦੇ ਵਿੱਚ ਮਿਲਣਗੀਆਂ ਹੀ ਮਿਲਣਗੀਆਂ, ਅਤੇ ਅੱਗੇ ਜੋ ਪੜ੍ਹਾਵਾਂਗੇ ਉਹ ਵੀ ਸਾਰੀਆਂ ਪੀਡੀਐਫ ਤੁਹਾਨੂੰ ਉਸ ਦੇ ਵਿੱਚ ਮਿਲ ਜਾਣਗੀਆਂ। ਕਰੰਟ ਅਫੇਅਰ ਵੀ ਤੁਹਾਨੂੰ ਮਿਲੀ ਜਾਵੇਗੀ ਉਸ ਦੇ ਵਿੱਚ, ਆਪਣੇ ਕੋਰਸ ਦੇ ਵਿੱਚ, ਜਿਹੜਾ ਆਪਣਾ ਮਹਾਪੈਕ ਦਾ ਕੋਰਸ ਆ 200 ਰੁਪਏ ਵਾਲਾ, ਠੀਕ ਆ। ਇਹ ਤਾਂ ਤੁਸੀਂ ਹੁਣ ਤੋਂ ਖਰੀਦ ਕੇ ਪੜ੍ਹਨਾ ਸ਼ੁਰੂ ਕਰ ਦਿਓ, ਇਹ ਤਾਂ ਬਹੁਤ ਇੰਪੋਰਟੈਂਟ ਤੁਹਾਡੇ ਪੇਪਰ ਦੇ ਪੁਆਇੰਟ ਆਫ ਵਿਊ ਤੋਂ। ਇੱਕ ਤੁਸੀਂ ਇਹ ਜ਼ਰੂਰ ਲੈਣਾ। ਬਾਕੀ ਇਹ ਤੁਹਾਡੀ ਮਰਜ਼ੀ ਹੈ, ਜੇ ਕਿਸੇ ਨੇ ਕੰਪਿਊਟਰ ਜਾਂ ਪੰਜਾਬ ਜੀਕੇ ਦਾ ਵੱਖਰਾ ਲੈਣਾ, ਨਹੀਂ ਇਹ ਮਹਾਪੈਕ ਦੇ ਵਿੱਚ ਤਾਂ ਇਹ ਸਾਰਾ ਕੁਛ ਹੈਗਾ ਹੀ ਆ, ਠੀਕ ਆ। ਅਤੇ ਪੇਪਰ ਵੱਖਰੇ ਲੈ ਸਕਦੇ ਹੋ ਤੁਸੀਂ, ਠੀਕ ਆ। ਅਤੇ ਹੁਣ ਆਪਾਂ ਟਾਈਮ ਨਾ ਖਰਾਬ ਕਰਦੇ ਵੀਡੀਓ ਸ਼ੁਰੂ ਕਰਦੇ ਹਾਂ। ਇਸ ਟੋਪਿਕ ਦੇ ਸਥਾਨਕ ਸਰਕਾਰਾਂ ਦੇ, ਜਿਸ ਦੇ ਵਿੱਚ ਪੰਚਾਇਤ ਬਾਰੇ ਗੱਲ ਕੀਤੀ ਸੀ ਆਪਣਾ, ਅਤੇ ਆਪਾਂ ਐਮਸੀ ਬਾਰੇ, ਹੈ ਨਾ, ਗੱਲ ਕੀਤੀ ਸੀ, ਨਗਰ ਕੌਂਸਲ ਬਾਰੇ, ਹੈ ਨਾ। ਅਤੇ ਅੱਜ ਆਪਾਂ ਨਗਰ ਨਿਗਮ ਬਾਰੇ ਜਿਵੇਂ ਗੱਲ ਕੀਤੀ ਸੀ, ਉਸ ਦੇ 25 MCQ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਠੀਕ ਆ। ਅਤੇ ਅਗਲੇ 25 MCQ ਅੱਜ ਦੀ ਵੀਡੀਓ 'ਚ ਆਪਾਂ ਨੇ ਕਵਰ ਕਰਨੇ ਆ, ਠੀਕ ਆ। ਅਤੇ ਟੋਟਲ 100 MCQ ਆ, ਠੀਕ ਹੈ, ਇਸ ਟੋਪਿਕ ਦਾ। ਹਰੇਕ ਟੋਪਿਕ ਦੀ ਇੰਗਲਿਸ਼ ਪੰਜਾਬੀ ਦੇ ਵਿੱਚ ਤੁਹਾਨੂੰ ਪਹਿਲਾਂ ਥਿਊਰੀ, ਫਿਰ MCQ, ਠੀਕ ਆ। ਅਤੇ ਇੰਗਲਿਸ਼ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਬਹੁਤ ਹੀ ਘੱਟ ਰੇਅਰ ਮਿਲੇਗਾ ਇੰਨਾ ਸੀਰੀਅਸਲੀ ਪੇਪਰ ਨੂੰ ਲੈ ਕੇ, ਠੀਕ ਆ। ਆਪਾਂ ਤੁਹਾਡੀ ਤਿਆਰੀ ਸੀਰੀਅਸਲੀ ਪੇਪਰ ਨੂੰ ਲੈ ਕੇ ਕਰਵਾ ਰਹੇ ਹਾਂ, ਠੀਕ ਆ। ਅਤੇ ਹੁਣ ਆਪਾਂ 26ਵਾਂ ਪ੍ਰਸ਼ਨ ਜੋ ਬਿਲਕੁਲ ਫ੍ਰੀ ਤੁਹਾਨੂੰ YouTube 'ਤੇ ਪੜ੍ਹਾ ਰਹੇ ਹਾਂ, ਠੀਕ ਆ। ਹੋਰ ਬੱਚਿਆਂ ਤੱਕ ਵੀ ਸ਼ੇਅਰ ਕਰਨੀ ਤੁਸੀਂ, ਹੋਰ ਬੱਚਿਆਂ ਨੂੰ ਵੀ ਜੋੜਨਾ ਹੈ ਇਸ ਦੇ ਨਾਲ, ਠੀਕ ਆ। ਵੱਧ ਤੋਂ ਵੱਧ ਬੱਚੇ ਜੋੜਨੇ ਇਸ ਚੈਨਲ 'ਤੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਵੀ ਕਰਿਆ ਕਰੋ ਇਹਨੂੰ, ਠੀਕ ਆ। ਅਤੇ 26ਵਾਂ ਪ੍ਰਸ਼ਨ ਹੈ, ਨਗਰ ਨਿਗਮ ਦਾ ਮੁੱਖ ਕੰਮ ਕੀ ਹੁੰਦਾ? ਨਗਰ ਨਿਗਮ, ਠੀਕ ਆ, ਨਗਰ ਨਿਗਮ ਤੁਹਾਨੂੰ ਪਤਾ ਸ਼ਹਿਰਾਂ ਦੇ ਵਿੱਚ ਹੁੰਦੀ ਹੈ, ਮਿਊਨਿਸਪਲ ਕਾਰਪੋਰੇਸ਼ਨ ਜਿਹਨੂੰ ਕਹਿ ਦਿੰਦੇ, ਸ਼ਹਿਰਾਂ ਦੇ ਵਿੱਚ ਹੁੰਦੀ ਆ, ਠੀਕ ਆ। ਇਹਦਾ ਸ਼ਹਿਰੀ ਸ਼ਾਸਨ ਕਰਨਾ, ਸ਼ਹਿਰ ਨੂੰ ਚਲਾਉਣਾ, ਠੀਕ ਆ, ਸ਼ਹਿਰੀ ਗਵਰਨੈਂਸ, ਸ਼ਹਿਰ ਦੇ ਇੱਕ ਸ਼ਹਿਰੀ ਪੱਧਰ 'ਤੇ ਸਰਕਾਰ, ਠੀਕ ਆ, ਉਹ ਨਗਰ ਨਿਗਮ ਹੁੰਦੀ ਆ। ਸ਼ਹਿਰ ਪੱਧਰ 'ਤੇ ਸਰਕਾਰ ਨਗਰ ਨਿਗਮ ਹੁੰਦੀ ਆ। ਜਿਵੇਂ ਰਾਜ ਦੇ ਪੱਧਰ 'ਤੇ, ਹੈ ਨਾ, ਮੁੱਖ ਮੰਤਰੀ ਦੀ ਸਰਕਾਰ ਹੁੰਦੀ ਆ, ਰਾਜ ਸਰਕਾਰ ਜਿਹਨੂੰ ਕਹਿ ਦਿੰਦੇ। ਕੇਂਦਰ ਪੱਧਰ 'ਤੇ ਕੇਂਦਰ ਦੀ ਸਰਕਾਰ ਹੁੰਦੀ ਆ। ਇੱਕ ਸ਼ਹਿਰਾਂ ਪੱਧਰ 'ਤੇ ਵੀ ਹੁੰਦੀ ਆ ਨਗਰ ਨਿਗਮ। ਪਿੰਡਾਂ ਪੱਧਰ 'ਤੇ ਕਿਹੜੀ ਹੁੰਦੀ? ਗ੍ਰਾਮ ਸਭਾ, ਠੀਕ ਆ। ਸ਼ਹਿਰਾਂ ਪੱਧਰ 'ਤੇ ਨਗਰ ਨਿਗਮ ਹੋ ਗਈ, ਜਿਹੜੀ ਸ਼ਹਿਰੀ ਸ਼ਾਸਨ ਨੂੰ ਚਲਾਉਂਦੀ ਆ, ਠੀਕ ਆ। ਸ਼ਹਿਰੀ ਸ਼ਾਸਨ ਹੁੰਦਾ ਜਿਸ ਦੇ ਵਿੱਚ, ਠੀਕ ਆ। ਅਤੇ ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ 12ਵੀਂ ਅਨੁਸੂਚੀ ਦੇ ਅਨੁਸਾਰ ਨਗਰ ਪਾਲਿਕਾਵਾਂ ਦਾ ਕੰਮ ਨਹੀਂ ਹੈ? ਠੀਕ ਆ। 12 ਅਨੁਸੂਚੀਆਂ ਦਿੱਤੀਆਂ ਹੋਈਆਂ ਆਪਣੇ ਸੰਵਿਧਾਨ ਦੇ ਵਿੱਚ, ਠੀਕ ਆ। 12 ਅਨੁਸੂਚੀਆਂ ਦੇ ਤਹਿਤ, ਮਤਲਬ ਕਿ ਜਿਹੜੇ 12ਵੀਂ ਅਨੁਸੂਚੀ ਦੇ ਵਿੱਚ ਨਗਰ ਨਿਗਮ ਦੀ ਗੱਲ ਕੀਤੀ ਗਈ ਹੈ, ਹੈ ਨਾ। ਅਤੇ ਇਸ ਦੇ ਵਿੱਚ ਪੁੱਛਿਆ ਗਿਆ ਕਿ 12ਵੀਂ ਅਨੁਸੂਚੀ ਵਿੱਚ ਨਗਰ ਪਾਲਿਕਾਵਾਂ ਦਾ, ਮਤਲਬ ਨਗਰ ਪਾਲਿਕਾ ਦਿੱਤੇ ਹੋਇਆ 12ਵੀਂ ਅਨੁਸੂਚੀ 'ਚ, ਨਗਰ ਪਾਲਿਕਾ ਦੇ ਕੰਮ ਵੀ ਦਿੱਤੇ ਹੋਣਗੇ ਫਿਰ 12ਵੀਂ ਅਨੁਸੂਚੀ 'ਚ, ਹੈ ਨਾ। ਨਗਰ ਪਾਲਿਕਾ ਬਾਰੇ ਸਾਰਾ ਕੁਛ ਬਿਆਨ ਕੀਤਾ ਹੋਇਆ 12ਵੀਂ ਅਨੁਸੂਚੀ 'ਚ ਸੰਵਿਧਾਨ ਦੀ 'ਚ। ਤਾਂ ਨਗਰ ਪਾਲਿਕਾ ਦਾ ਇਹਨਾਂ 'ਚੋਂ ਕਿਹੜਾ ਕੰਮ ਨਹੀਂ ਹੈਗਾ? ਚਾਰ ਆਪਸ਼ਨਾਂ ਦਿੱਤੀਆਂ ਤੁਹਾਡੇ ਸਾਹਮਣੇ, ਇਹਨਾਂ 'ਚੋਂ ਤੁਸੀਂ ਦੱਸਣਾ ਵੀ ਕਿਹੜਾ ਕੰਮ ਨਹੀਂ ਹੈਗਾ ਨਗਰ ਪਾਲਿਕਾ ਦਾ, ਠੀਕ ਆ। ਐਂ ਪੰਜਾਬੀ ਦੇ ਵਿੱਚ ਦਿੱਤੀਆਂ ਹੋਈਆਂ, ਕਿਹੜਾ ਕੰਮ ਨਹੀਂ ਹੈਗਾ, ਠੀਕ ਆ। ਉਸ ਤੋਂ ਬਾਅਦ ਤੁਹਾਨੂੰ ਪਤਾ ਨਗਰ ਪਾਲਿਕਾ ਦਾ ਕੰਮ ਝੁੱਗੀਆਂ ਝੌਂਪੜੀਆਂ ਵਿੱਚ ਸੁਧਾਰ, ਸ਼ਹਿਰਾਂ ਦੇ ਵਿੱਚ ਜਿਹੜੀਆਂ ਮਾੜੀ ਮੋਟੀ ਝੁੱਗੀਆਂ ਝੌਂਪੜੀਆਂ ਉਹਨਾਂ ਦਾ ਸੁਧਾਰ, ਹੈ ਨਾ। ਸ਼ਹਿਰੀ ਜੰਗਲਾਤ, ਸ਼ਹਿਰ ਦੇ ਵਿੱਚ ਜੰਗਲਾਤ ਵੀ ਹੋ ਸਕਦਾ ਕਿਸੇ, ਜਿਵੇਂ ਚੰਡੀਗੜ੍ਹ ਵਰਗਾ ਸ਼ਹਿਰ ਆ ਨਾ, ਉਹਨਾਂ ਦਾ ਇੱਕ ਇੱਦਾਂ ਦਾ ਏਰੀਆ ਵੀ ਹੈ ਜਿਹਨੂੰ ਮਤਲਬ ਕਿ ਉੱਥੇ ਜੰਗਲਾਤ ਨੂੰ ਛੇੜ ਨਹੀਂ ਸਕਦੇ। ਚੰਡੀਗੜ੍ਹ 'ਚ ਤਾਂ ਦਰੱਖਤ ਨੂੰ ਵੀ ਕੱਟਣਾ ਇੱਕ ਮਤਲਬ ਕਿ ਪ੍ਰਵਾਨਗੀ ਲੈਣੀ ਪੈਂਦੀ ਹੈ ਪਹਿਲਾਂ, ਹੈ ਨਾ। ਸ਼ਹਿਰੀ ਜੰਗਲਾਤ ਵੀ ਹੁੰਦਾ ਇੱਦਾਂ। ਗਰੀਬੀ ਦੂਰ ਕਰਨਾ, ਸ਼ਹਿਰਾਂ ਦੇ ਵਿੱਚ ਗਰੀਬੀ ਨੂੰ ਦੂਰ ਕਰਨਾ, ਇਹ ਵੀ ਸ਼ਹਿਰੀ ਸ਼ਾਸਨ ਦਾ ਕੰਮ ਆ, ਹੈ ਨਾ, ਜੋ ਸ਼ਹਿਰੀ ਸ਼ਾਸਨ ਦੀ ਆਪਾਂ ਨੇ ਗੱਲ ਕਰੀ ਸੀ, ਹੈ ਨਾ। ਨਗਰ ਪਾਲਿਕਾਵਾਂ ਦਾ ਕੰਮ ਆ ਮਤਲਬ ਕਿ ਜਿਹੜੀਆਂ, ਠੀਕ ਆ। ਅਤੇ ਰਾਸ਼ਟਰੀ ਰਾਜਮਾਰਗ ਦਾ ਸੰਭਾਲ ਕਰਨੀ, ਰਾਸ਼ਟਰੀ ਰਾਜਮਾਰਗਾਂ ਦਾ ਕੰਮ ਸ਼ਹਿਰ ਦਾ ਨਹੀਂ ਹੈਗਾ। ਰਾਸ਼ਟਰੀ ਰਾਜਮਾਰਗ, ਨੈਸ਼ਨਲ ਹਾਈਵੇ, ਉਸਦੇ ਲਈ ਤਾਂ ਮਨਿਸਟਰੀ ਵੱਖਰੀ ਹੈ ਨਾ, ਵੱਖਰਾ ਇੱਕ ਵਿਭਾਗ ਆ, ਮਿਨਿਸਟਰੀ ਆਫ ਟਰਾਂਸਪੋਰਟ, ਹੈ ਨਾ, ਰੋਡ ਐਂਡ ਹਾਈਵੇਜ਼, ਹੈ ਨਾ, ਆਪਣੀ ਆ ਗਈ ਉਹ ਮਿਨਿਸਟਰੀ, ਉਸਦਾ ਨੈਸ਼ਨਲ ਹਾਈਵੇਜ਼ ਨੂੰ ਦੇਖਦੀ, ਰਾਸ਼ਟਰੀ ਰਾਜਮਾਰਗਾਂ ਦੀ ਸੰਭਾਲ ਕਰਦੀ ਹੈ, ਠੀਕ ਆ। ਇਹ ਸ਼ਹਿਰੀ ਸ਼ਾਸਨ ਦਾ ਕੰਮ ਨਹੀਂ, ਨਗਰ ਪਾਲਿਕਾਵਾਂ ਦਾ ਕੰਮ ਨਹੀਂ ਹੈਗਾ। ਅਗਲਾ ਪ੍ਰਸ਼ਨ, ਨਗਰ ਪਾਲਿਕਾਵਾਂ ਦੇ ਸੰਦਰਭ ਵਿੱਚ ਵਾਰਡ ਕਮੇਟੀ ਕੀ ਹੈ? ਤੁਹਾਨੂੰ ਪਤਾ ਹੈ ਨਗਰ ਪਾਲਿਕਾਵਾਂ ਦੇ ਵਿੱਚ ਜਿਹੜੇ ਵਾਰਡਾਂ ਦੇ ਵਿੱਚ ਵੰਡੇ ਹੋਏ ਏਰੀਏ ਹੁੰਦੇ ਸ਼ਹਿਰਾਂ ਦੇ ਵਿੱਚ, ਹੈ ਨਾ, ਉਹਨਾਂ ਮਤਲਬ ਕਿ ਵਾਰਡ ਕਮੇਟੀ ਕੀ ਹੈ, ਉਹੀ ਪੁੱਛੇ ਵੀ ਵਾਰਡ ਹੁੰਦੀ ਕੀ ਹੈ, ਵਾਰਡ ਕਮੇਟੀ ਕੀ ਹੁੰਦੀ ਹੈ। ਵਾਰਡ ਕਮੇਟੀ ਦਾ ਜਿਹੜਾ ਕੰਮ ਹੁੰਦਾ ਹੈ, ਟੈਕਸ ਇਕੱਠਾ ਕਰਨ ਵਾਲੀ ਏਜੰਸੀ, ਠੀਕ ਆ। ਉਹ ਉੱਥੇ ਦੇ ਸ਼ਹਿਰ ਦੇ ਵਿੱਚ ਜਾਂ ਤਾਂ ਪ੍ਰੋਪਰਟੀ ਟੈਕਸ ਲਾ ਲਓ ਜਾਂ ਕੁਛ ਹੋਰ, ਹੈ ਨਾ, ਉੱਥੇ ਦਾ ਟੈਕਸ ਇਕੱਠਾ ਕਰਦੀ ਆ, ਠੀਕ ਆ। ਉਸ ਤੋਂ ਸਥਾਨਕ ਯੋਜਨਾਬੰਦੀ ਸੰਸਥਾ ਉਸ ਸਥਾਨ ਦੀ ਯੋਜਨਾਬੰਦੀ ਕਰਦੀ ਆ, ਠੀਕ ਆ।
ਯੋਜਨਾਬੰਦੀ ਕਰਨ ਵਾਲੀ ਸੰਸਥਾ ਵੀ ਯੋਜਨਾ ਬਣਾਉਂਦੀ ਹੈ ਸ਼ਹਿਰ 'ਚ ਹੋਰ ਕਿਆ ਹੋਣਾ ਚਾਹੀਦਾ ਇਸ ਦੇ ਸ਼ਹਿਰ ਦੇ ਸੁਧਾਰ ਲਈ, ਹੈ ਨਾ। ਨਾਗਰਿਕ ਸ਼ਿਕਾਇਤ ਫੋਰਮ ਸਾਰੇ ਉਹਨਾਂ ਕੋਲ ਹੁੰਦੇ ਆ, ਠੀਕ ਹੈ, ਜੇ ਕਿਸੇ ਦੀ ਨਾਗਰਿਕ ਦੀ ਸ਼ਿਕਾਇਤ ਹੁੰਦੀ ਆ। ਉਪਰੋਕਤ ਸਾਰੇ ਮਤਲਬ ਕਿ ਤਿੰਨੇ ਕੰਮ ਸਾਰੇ ਇਹ ਨਗਰ ਮਤਲਬ ਕਿ ਨਗਰ ਪਾਲਿਕਾਵਾਂ ਦੇ ਵਿੱਚ ਵਾਰਡ ਕਮੇਟੀ ਦੇ ਕੰਮ ਹੁੰਦੇ ਆ, ਠੀਕ ਆ। ਵਾਰਡ ਕਮੇਟੀ ਦਾ ਇਹ ਜੋ ਵੀ ਰੋਲ ਆ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਧਾਰਾ 243 ZE, ਠੀਕ ਆ, 243 ZE article ਦੇ ਤਹਿਤ ਜਿਹੜੀ ਮੈਟਰੋਪੋਲੀਟਨ ਯੋਜਨਾਬੰਦੀ ਲਈ ਕਿਹੜੀ ਕਮੇਟੀ ਦਾ ਗਠਨ ਕੀਤਾ ਗਿਆ ਹੈ? ਤਾਂ ਇਹਦੇ ਵਿੱਚ ਪੁੱਛਿਆ ਗਿਆ, ਤਾਂ ਇਸ ਦੇ ਵਿੱਚ ਮੈਟਰੋਪੋਲੀਟਨ ਕਮੇਟੀ ਹੀ ਹੁੰਦੀ, ਪਲੈਨਿੰਗ ਕਮੇਟੀ ਹੁੰਦੀ ਆ, ਠੀਕ ਆ। ਮੈਟਰੋਪੋਲੀਟਨ ਯੋਜਨਾਬੰਦੀ ਲਈ ਮੈਟਰੋਪੋਲੀਟਨ ਪਲੈਨਿੰਗ ਕਮੇਟੀ ਨੂੰ ਕਹਿੰਦੇ ਆ, ਠੀਕ ਆ, ਅਤੇ ਉਹੀ ਯੋਜਨਾ ਕਮੇਟੀ ਹੁੰਦੀ ਆ, ਠੀਕ ਆ। 243 ZE ਦੇ ਤਹਿਤ ਇਸ ਦਾ ਗਠਨ ਕੀਤਾ ਗਿਆ। ਜੋ ਮੈਟਰੋਪੋਲੀਟਨ ਸ਼ਹਿਰ ਆ, ਜਿਵੇਂ ਦਿੱਲੀ ਵਰਗੇ, ਹੈ ਨਾ, ਮੁੰਬਈ ਵਰਗੇ, ਉਹਨਾਂ ਦੇ ਵਿੱਚ ਪਲੈਨਿੰਗ ਕਰਨ ਦਾ ਕੰਮ, ਯੋਜਨਾਬੰਦੀ ਦਾ ਕੰਮ ਇਹਨਾਂ 243 ZE ਦੇ ਵਿੱਚ ਮੈਟਰੋਪੋਲੀਟਨ ਜਿਹੜੀ ਪਲੈਨਿੰਗ ਕਮੇਟੀ, ਯੋਜਨਾਬੰਦੀ ਕਮੇਟੀ ਆ ਨਾ, ਉਹਦੇ ਬਾਰੇ ਬਿਆਨ ਕੀਤਾ ਗਿਆ ਧਾਰਾ 243 ZE ਦੇ ਵਿੱਚ। ਇਹੀ ਪੁੱਛਿਆ ਸੀ ਇਹਨਾਂ 243 ZE ਦੇ ਵਿੱਚ ਕਿਆ ਮਤਲਬ ਕਿ ਮੈਟਰੋਪੋਲੀਟਨ ਯੋਜਨਾਬੰਦੀ ਲਈ ਕਿਹੜੀ ਕਮੇਟੀ ਗਠਨ ਕੀਤੀ ਗਈ ਆ, ਉਹਦਾ ਨਾਮ ਹੈ ਮੈਟਰੋਪੋਲੀਟਨ ਯੋਜਨਾ ਕਮੇਟੀ ਆ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ, ਇੱਕ ਨਗਰ ਨਿਗਮ ਵਿੱਚ ਰੋਜ਼ਾਨਾ ਦੇ ਪ੍ਰਸ਼ਾਸਨ ਲਈ ਕੌਣ ਜ਼ਿੰਮੇਵਾਰ ਹੁੰਦਾ? ਇੱਕ ਨਗਰ ਨਿਗਮ ਹੈ, ਠੀਕ ਆ, ਜਿਹਨੂੰ ਤੁਸੀਂ ਕਹਿ ਦਿੰਦੇ ਮਿਊਨਿਸਪਲ ਆਪਣੇ ਕਾਰਪੋਰੇਸ਼ਨ, ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਡੇਲੀ ਦੇ ਡੇਲੀ ਦੇ ਕੰਮ ਹੁੰਦੇ ਆ, ਉਹਨਾਂ ਲਈ ਕੌਣ ਜ਼ਿੰਮੇਵਾਰ ਆ, ਉਹਨਾਂ ਨੂੰ ਕੌਣ ਦੇਖਦਾ? ਮਿਊਨਿਸਪਲ ਕਮਿਸ਼ਨਰ। ਉੱਥੇ MC select ਹੋਇਆ ਹੋਇਆ ਹੁੰਦਾ, ਇੱਕ ਸ਼ਹਿਰ ਦੇ ਵਿੱਚ ਮਿਊਨਿਸਪਲ ਕਮਿਸ਼ਨਰ ਸਿਲੈਕਟ ਹੋਇਆ ਹੁੰਦਾ। ਉਸ ਨਗਰ ਨਿਗਮ ਵਿੱਚ ਸਾਰੇ ਮਿਊਨਿਸਪਲ ਕਮਿਸ਼ਨਰ ਡੇਲੀ ਦੇ ਡੇਲੀ ਜੋ ਵੀ ਕਾਰ ਵਿਹਾਰ ਉੱਥੇ ਚੱਲਦਾ, ਉਹਦਾ ਪ੍ਰਸ਼ਾਸਨ ਜੋ ਵੀ ਚਲਾਉਂਦਾ ਉੱਥੇ ਦਾ, ਉਹ ਮਿਊਨਿਸਪਲ ਕਮਿਸ਼ਨਰ ਚਲਾਉਂਦਾ ਡੇਲੀ ਦਾ ਡੇਲੀ ਦਾ। ਉਸ ਦੀ ਜ਼ਿੰਮੇਵਾਰੀ ਸਾਰੀ ਮਿਊਨਿਸਪਲ ਕਮਿਸ਼ਨਰ ਦੀ ਹੁੰਦੀ ਆ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਮਤਲਬ ਪੈਸਿਆਂ ਬਾਰੇ, ਹੁਣ ਫਾਈਨਾਂਸਿਸ ਐਂਡ ਪਲੈਨਿੰਗ ਦੇ ਰਿਗਾਰਡਿੰਗ ਪ੍ਰਸ਼ਨ ਆ, ਠੀਕ ਆ। ਅਤੇ ਰਾਜ ਵਿੱਤ ਕਮਿਸ਼ਨ ਦਾ ਮੁੱਖ ਮਕਸਦ ਕੀ ਹੈ? ਰਾਜ ਵਿੱਤ ਕਮਿਸ਼ਨ, ਰਾਜ ਦੇ ਸਟੇਟ ਦੇ ਵਿੱਚ, ਜਿਵੇਂ ਪੰਜਾਬ ਦੇ ਵਿੱਚ ਵਿੱਤ ਕਮਿਸ਼ਨ ਆ, ਫਾਈਨਾਂਸ ਕਮਿਸ਼ਨ ਆ, ਉਹਦਾ ਮੇਨ ਮਕਸਦ ਕੀ ਆ? ਉਹਦਾ ਮਕਸਦ ਹੁੰਦਾ ਹੈ, ਅੱਗੇ ਆਪਸ਼ਨ ਤੁਹਾਡੇ ਸਾਹਮਣੇ ਆ, ਟੈਕਸਾਂ ਦੀ ਵੰਡ ਦੀ ਸਿਫਾਰਿਸ਼ ਕਰਨਾ। ਉਹ ਦੱਸਦਾ ਵੀ ਟੈਕਸਾਂ ਦੀ ਵੰਡ ਕਿਵੇਂ ਕਰਨੀ ਆ, ਕਿਹਨੂੰ, ਮਤਲਬ ਕਿ ਪਿੰਡਾਂ ਨੂੰ, ਸ਼ਹਿਰਾਂ ਨੂੰ ਕਿਵੇਂ ਵੰਡ ਕਰਨੀ ਆ, ਉਹਨਾਂ ਦੀ ਸਾਰੀ ਰਿਕਮੈਂਡੇਸ਼ਨ ਦਿੰਦਾ, ਹੈ ਨਾ, ਮਤਲਬ ਗ੍ਰਾਮ ਪੰਚਾਇਤਾਂ ਨੂੰ, ਨਗਰ ਪਾਲਿਕਾਵਾਂ ਨੂੰ, ਹੈ ਨਾ। ਬਾਕੀ ਕੇਂਦਰ ਪੱਧਰ ਤੋਂ ਵੀ ਆਉਂਦੀ ਆ ਗ੍ਰਾਂਟ ਤਾਂ, ਅਤੇ ਬਾਕੀ ਰਾਜ ਵਿੱਤ ਕਮਿਸ਼ਨ ਅੱਗੇ ਡਿਸਟਰੀਬਿਊਟ ਦੇਖਦਾ ਵੀ ਕਿਵੇਂ ਕਰਨੀ ਆ ਨਾ ਰਾਜ ਪੱਧਰ 'ਤੇ ਵੀ। ਉਸ ਤੋਂ ਬਾਅਦ ਅੱਗੇ ਆ ਗਿਆ ਪ੍ਰਸ਼ਨ, ਜ਼ਿਲ੍ਹਾ ਵਿਕਾਸ ਯੋਜਨਾ ਕੌਣ ਤਿਆਰ ਕਰਦਾ? ਜਿਹੜੀ ਜ਼ਿਲ੍ਹੇ ਦੀ ਵਿਕਾਸ ਯੋਜਨਾ ਹੈ ਨਾ, ਅਤੇ ਡਿਵੈਲਪਮੈਂਟ ਦੀ ਯੋਜਨਾ ਜ਼ਿਲ੍ਹੇ ਦੇ ਵਿੱਚ, ਉਹ ਕੌਣ ਤਿਆਰ ਕਰਦਾ? ਉਹ ਡਿਸਟ੍ਰਿਕਟ ਪਲੈਨਿੰਗ ਕਮੇਟੀ। ਜਿਵੇਂ ਮੈਟਰੋਪੋਲੀਟਨ ਪਲੈਨਿੰਗ ਕਮੇਟੀ ਮੈਟਰੋਪੋਲੀਟਨ ਸ਼ਹਿਰਾਂ ਦੇ ਵਿੱਚ ਪਲੈਨਿੰਗ ਕਰਦੀ ਆ, ਉੱਦਾਂ ਹੀ ਜ਼ਿਲ੍ਹੇ ਲੈਵਲ 'ਤੇ ਡਿਸਟ੍ਰਿਕਟ ਪਲੈਨਿੰਗ ਕਮੇਟੀ, ਜ਼ਿਲ੍ਹਾ ਯੋਜਨਾ ਕਮੇਟੀ ਯੋਜਨਾ ਤਿਆਰ ਕਰਦੀ ਆ, ਠੀਕ ਆ।
ਬੜੇ ਸੌਖੇ ਆਸਾਨ ਜਿਹੇ ਸਵਾਲ ਆ, ਆਪਾਂ ਨੂੰ ਡਾਇਰੈਕਟ ਪ੍ਰਸ਼ਨ ਤੋਂ ਹੀ ਉੱਤਰ ਦਾ ਪਤਾ ਲੱਗ ਰਿਹਾ। ਹੇਠ ਲਿਖਿਆਂ ਵਿੱਚੋਂ ਕਿਹੜਾ ਪੰਚਾਇਤਾਂ ਲਈ ਆਮਦਨ ਦਾ ਸਰੋਤ ਨਹੀਂ ਹੈ? ਪੰਚਾਇਤਾਂ ਲਈ ਆਮਦਨ ਦਾ ਸਰੋਤ ਕਿਆ ਨਹੀਂ ਹੈਗਾ? Income tax. Income tax ਪੰਚਾਇਤਾਂ ਕੋਲ ਨਹੀਂ ਆਉਂਦਾ, ਠੀਕ ਆ। ਇਨਕਮ ਟੈਕਸ ਕੇਂਦਰ ਸਰਕਾਰ ਕੋਲ ਜਾਂਦਾ, ਠੀਕ ਆ। ਅਤੇ ਇਸ ਦੇ ਵਿੱਚ ਪੰਚਾਇਤਾਂ ਦਾ ਕੋਈ ਰੋਲ ਨਹੀਂ, ਹੈ ਨਾ, ਜਾਂ ਸਟੇਟਾਂ ਕੋਲ ਜਾਂਦਾ, ਹੈ ਨਾ, ਮਤਲਬ ਕਿ ਉਸ ਸਟੇਟ ਕੋਲ ਜਾਂ ਨਾ ਉਸ ਕੇਂਦਰ ਕੋ ਸਰਕਾਰ ਕੋਲ ਇਨਕਮ ਟੈਕਸ ਜਾਂਦਾ। ਅਤੇ ਹੇਠ ਲਿਖਿਆਂ ਵਿੱਚੋਂ ਕਿਹੜਾ ਪੰਚਾਇਤਾਂ ਲਈ ਆਮਦਨ ਦਾ ਸਰੋਤ ਨਹੀਂ ਹੈ? ਇਹੀ ਇਸ ਦਾ ਉੱਤਰ ਸੀ ਇਨਕਮ ਟੈਕਸ। ਬਾਕੀ ਸਾਰੇ ਪੰਚਾਇਤ ਮਤਲਬ ਪੰਚਾਇਤਾਂ ਦੀ ਆਮਦਨ ਦਾ ਸਰੋਤ ਹੈ, ਜਿਵੇਂ ਸੰਪਤੀ ਕਰ। ਸੰਪਤੀ ਕਰ ਕਿਹੜਾ ਹੁੰਦਾ? ਜਿਵੇਂ ਕਿਸੇ ਪੰਚਾਇਤ ਦੀ ਆਪਣੀ ਪਿੰਡ ਦੇ ਵਿੱਚ ਜ਼ਮੀਨ ਆ, ਹੈ ਨਾ, ਉਹ ਉਸ ਜ਼ਮੀਨ ਦਾ ਠੇਕਾ ਠੂਕਾ ਆਉਂਦਾ ਹੁੰਦਾ, ਹੈ ਨਾ, ਜਾਂ ਉਸ ਦੇ ਵਿੱਚ ਕੋਈ, ਹੈ ਨਾ, ਪੰਚਾਇਤ ਪੱਧਰ 'ਤੇ ਉਹਨਾਂ ਨੇ ਕੁਛ ਉਗਾਇਆ ਹੋਇਆ ਜਾਂ ਕੁਛ ਬਿਲਡਿੰਗ ਬਣਾਈ ਹੋਈ ਹੈ, ਹੈ ਨਾ, ਉਹਦਾ ਰੈਂਟ ਆ ਰਿਹਾ, ਉਹ ਸੰਪਤੀ ਦਾ ਕਰ, ਪ੍ਰੋਪਰਟੀ। ਉਹ ਤੋਂ ਬਾਅਦ ਪ੍ਰੋਪਰਟੀ ਟੈਕਸ, ਹੈ ਨਾ, ਇਹ ਫਿਰ ਪ੍ਰੋਪਰਟੀ ਟੈਕਸ ਵੀ ਕਹਿ ਦਿੰਦੇ ਹੈ ਨਾ ਉਹਨਾਂ ਨੂੰ। ਪ੍ਰੋਪਰਟੀ ਟੈਕਸ ਉੱਥੇ ਜਿਵੇਂ ਕੋਈ ਟਾਊਨ ਟਾਈਪ ਆ, ਹੈ ਨਾ, ਟਾਊਨ ਟਾਈਪ ਦੇ ਵਿੱਚ ਉੱਥੇ ਪ੍ਰੋਪਰਟੀ ਟੈਕਸ ਲਗਾਇਆ ਹੋਇਆ, ਉਹਨਾਂ ਤੋਂ ਇਨਕਮ ਹੁੰਦੀ ਆ। ਪਿੰਡਾਂ ਦੇ ਵਿੱਚ ਤਾਂ ਵੈਸੇ ਪ੍ਰੋਪਰਟੀ ਟੈਕਸ ਹੁੰਦਾ ਨਹੀਂ, ਠੀਕ ਆ। ਟਾਊਨ ਟਾਈਪ ਆ ਨਾ, ਛੋਟਾ ਜਿਹਾ ਸ਼ਹਿਰ ਤੋਂ, ਪਿੰਡ ਤੋਂ ਸ਼ਹਿਰ 'ਚ ਕਨਵਰਟ ਹੋਣੇ ਵਾਲਾ ਏਰੀਆ, ਉੱਥੇ ਪ੍ਰੋਪਰਟੀ ਟੈਕਸ ਲੱਗ ਜਾਂਦਾ, ਹੈ ਨਾ। ਕਈ ਵਾਰੀ ਉਹਦੇ ਗ੍ਰਾਂਟ ਇਨ ਏਡ ਜਾਂ ਇਹਨਾਂ ਨੂੰ ਏਡਾਂ ਆਉਂਦੀਆਂ, ਹੈ ਨਾ, ਪੰਚਾਇਤਾਂ ਨੂੰ, ਹੈ ਨਾ, ਜਾਂ ਫਿਰ ਪੇਸ਼ੇਵਰ ਪ੍ਰੋਫੈਸ਼ਨਲ ਟੈਕਸ ਹੋ ਗਏ। ਬਾਕੀ ਤੁਹਾਨੂੰ ਇੱਕ ਕੰਮ ਮੈਂ ਉਹ ਵੀ ਦੱਸਤਾ ਵੀ ਪਿੰਡਾਂ ਦੇ ਵਿੱਚ ਜ਼ਮੀਨ ਵਗੈਰਾ ਹੁੰਦੀ ਆ, ਉਹ ਵੀ ਪੰਚਾਇਤੀ ਜ਼ਮੀਨ ਹੁੰਦੀ ਆ, ਉਹਦਾ ਵੀ ਉਹਨੂੰ ਆਮਦਨ ਆ ਜਾਂਦੀ ਆ। ਅਤੇ ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਜ਼ਿਲ੍ਹਾ ਯੋਜਨਾ ਕਮੇਟੀ DPC ਦੀ ਮੁੱਖ ਭੂਮਿਕਾ ਕੀ ਹੈ? ਜ਼ਿਲ੍ਹਾ ਵਿਕਾਸ ਯੋਜਨਾ ਤਿਆਰ ਕਰਨਾ, ਠੀਕ ਆ। ਜ਼ਿਲ੍ਹਾ ਯੋਜਨਾ ਕਮੇਟੀ ਦਾ ਇਹੀ ਕੰਮ ਆ, ਮੁੱਖ ਕੀ ਕੰਮ ਆ? ਜ਼ਿਲ੍ਹੇ ਦਾ ਵਿਕਾਸ ਯੋਜਨਾ ਤਿਆਰ ਕਰਨੀ, ਠੀਕ ਆ। ਉੱਪਰ ਵੀ ਤੁਹਾਨੂੰ ਪੜ੍ਹਾ ਚੁੱਕੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਟੈਕਸ ਨਗਰ ਨਿਗਮ ਦੁਆਰਾ ਲਗਾਇਆ ਜਾ ਸਕਦਾ ਹੈ? ਨਗਰ ਨਿਗਮ, ਠੀਕ ਆ। ਤੁਹਾਨੂੰ ਦੱਸਿਆ ਨਗਰ ਨਿਗਮ ਜ਼ਿਆਦਾਤਰ ਜਿਹੜਾ ਪ੍ਰੋਪਰਟੀ ਟੈਕਸ ਹੁੰਦਾ ਨਾ, ਉਹ ਸ਼ਹਿਰੀ ਏਰੀਆ ਦੇ ਵਿੱਚ ਜਾਂ ਪਿੰਡ ਤੋਂ ਥੋੜ੍ਹਾ ਸ਼ਹਿਰ 'ਚ ਕਨਵਰਟ ਹੋਇਆ, ਹੈ ਨਾ, ਇਹਨਾਂ ਏਰੀਆ ਦੇ ਵਿੱਚ ਪ੍ਰੋਪਰਟੀ ਟੈਕਸ ਲੱਗਦਾ, ਸੰਪਤੀ ਕਰ ਜਿਹਨੂੰ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ, ਠੀਕ ਆ। ਅਤੇ ਜਿਹਦੀ ਪ੍ਰੋਪਰਟੀ ਹੁੰਦੀ ਉਹਨੂੰ ਉਹ ਟੈਕਸ ਭਰਨਾ ਪੈਂਦਾ, ਠੀਕ ਆ। ਉਹ ਨਗਰ ਨਿਗਮ ਕੋਲ ਜਾਂਦਾ, ਠੀਕ ਆ। ਨਗਰ ਨਿਗਮ ਫਿਰ ਉਸਦੇ ਵੀ ਸਹਾਰੇ ਉਹਨੂੰ ਉਸਦੀ ਵੀ ਸਪੋਰਟ ਹੁੰਦੀ, ਉਸਦੇ ਸਹਾਰੇ ਵੀ ਚੱਲਦੀ ਆ, ਉਸਦੇ ਖਰਚੇ ਮਤਲਬ ਕਿ ਨਿਕਲਦੇ ਆ ਨਗਰ ਨਿਗਮ ਦੇ, ਸਰਕਾਰ ਦੇ ਉਸ ਮਤਲਬ ਕਿ ਨਗਰ ਨਿਗਮ ਨੂੰ ਮਤਲਬ ਕਿ ਉਹਦੀ ਸੰਭਾਲ ਲਈ, ਜਿਵੇਂ ਸਾਫ਼ ਸਫਾਈ ਲਈ, ਹੈ ਨਾ, ਕੁਰਚੇ ਕਚਰੇ ਨੂੰ, ਕਚਰੇ ਕਰਕਟ ਨੂੰ ਮੈਨੇਜ ਕਰਨ ਲਈ, ਹੈ ਨਾ, ਉਸ ਸ਼ਹਿਰ ਦੇ ਵਿੱਚ ਸੈਨੀਟੇਸ਼ਨ, ਸਾਫ਼ ਸਫਾਈ ਦੇ ਪ੍ਰਬੰਧਾਂ ਲਈ ਉਸ ਪੈਸੇ ਦੀ ਲੋੜ ਹੈ ਸਾਰੇ ਕਾਸੇ ਲਈ, ਹੈ ਨਾ। ਸਰਕਾਰ ਤਾਂ ਦਿੰਦੀ ਓ ਆ ਜੋ ਵੀ ਦੇਣਾ, ਹੈ ਨਾ, ਬਾਕੀ ਗ੍ਰਾਂਟਾਂ ਆਉਂਦੀਆਂ ਜੋ ਵੀ ਆਉਂਦਾ, ਪਰ ਪ੍ਰੋਪਰਟੀ ਟੈਕਸ ਵੀ ਲੱਗਦਾ। ਉਸ ਤੋਂ ਬਾਅਦ ਅਗਲੇ ਪ੍ਰਸ਼ਨ ਆਉਂਗੇ ਜਿਹੜੇ ਕਮੇਟੀਆਂ ਅਤੇ ਕਮਿਸ਼ਨਾਂ ਬਾਰੇ ਆ, ਹੈ ਨਾ। ਅਤੇ ਅਸ਼ੋਕ ਮਹਿਤਾ ਕਮੇਟੀ ਨੇ ਪੰਚਾਇਤੀ ਰਾਜ ਦੀ ਪ੍ਰਣਾਲੀ ਲਈ ਡੈਸ਼ ਦੀ ਸਿਫਾਰਸ਼ ਕੀਤੀ ਹੈ। ਕਿਸ ਪ੍ਰਣਾਲੀ ਦੀ ਸਿਫਾਰਸ਼ ਕੀਤੀ ਸੀ ਅਸ਼ੋਕ ਮਹਿਤਾ ਕਮੇਟੀ ਨੇ ਪੰਚਾਇਤੀ ਰਾਜ ਦੇ ਵਿੱਚ? ਬਲਵੰਤ ਰਾਏ ਮਹਿਤਾ ਕਮੇਟੀ ਨੇ ਤਾਂ ਤਿੰਨ ਪੱਧਰੀ ਸਿਫਾਰਸ਼ ਕੀਤੀ ਸੀ। ਅਸ਼ੋਕ ਮਹਿਤਾ ਕਮੇਟੀ ਨੇ ਜਿਹੜੀ ਦੋ ਪੱਧਰੀ ਸਿਫਾਰਸ਼ ਕੀਤੀ ਸੀ, ਠੀਕ ਆ। ਬਲਵੰਤ ਰਾਏ ਮਹਿਤਾ ਕਮੇਟੀ ਵਾਲੀ ਤਾਂ ਸਿਫਾਰਸ਼ ਹੁਣ ਲਗਭਗ ਚੱਲੇ ਰਹੀ ਆ, ਹੈ ਨਾ, ਇੱਕ ਪਿੰਡ ਪੱਧਰ 'ਤੇ, ਇੱਕ ਬਲਾਕ ਪੱਧਰ 'ਤੇ, ਫਿਰ ਇੱਕ ਜ਼ਿਲ੍ਹਾ ਪੱਧਰ 'ਤੇ, ਤਿੰਨ ਪੱਧਰ 'ਤੇ, ਹੈ ਨਾ। ਇੱਕ ਪੰਚਾਇਤੀ ਰਾਜ ਪ੍ਰਣਾਲੀ ਚਲਾਈ ਹੋਈ ਆ, ਪਰ ਅਸ਼ੋਕ ਮਹਿਤਾ ਕਮੇਟੀ ਨੇ ਕਿਹਾ ਸੀ ਸਿਰਫ ਦੋ ਪੱਧਰ ਦੀ ਚਲਾਈ ਜਾਵੇ, ਠੀਕ ਆ, ਮਤਲਬ ਪਿੰਡ ਪੱਧਰ 'ਤੇ ਜ਼ਿਲ੍ਹਾ ਪੱਧਰ 'ਤੇ, ਠੀਕ ਆ, ਵਿਚਲਾ ਪੱਧਰ ਖਤਮ ਕਰ ਦਿੱਤਾ ਜਾਵੇ। ਉਸ ਤੋਂ ਅੱਗੇ ਆ ਗਿਆ, GVK Rao committee ਦਾ ਮੁੱਖ ਕੇਂਦਰ ਕੀ ਸੀ? GVK Rao committee ਦਾ ਮੁੱਖ ਕੰਮ ਕੀ ਸੀ, ਮੁੱਖ ਕੇਂਦਰ ਕੀ ਸੀ? ਉਹਨਾਂ ਨੇ ਮਤਲਬ GVK Rao committee ਨੇ ਵੀ ਪੰਚਾਇਤੀ ਰਾਜ ਦੇ ਉੱਤੇ ਆਪਣੀ ਸੁਝਾਅ ਦਿੱਤੇ ਸੀ। ਉਹਨਾਂ ਦਾ ਸੁਝਾਅ ਇਹ ਸੀ ਕਿ PRI ਨੂੰ ਮਜ਼ਬੂਤ ਕਰਨਾ, ਠੀਕ ਆ, PRI ਨੂੰ ਮਜ਼ਬੂਤ ਕਰਨਾ। ਉਹਨਾਂ ਨੇ ਇਹ ਕਿਹਾ ਸੀ ਪੰਚਾਇਤੀ ਰਾਜ ਇੰਸਟੀਟਿਊਸ਼ਨਸ ਆ ਜਿਹੜੇ ਪੰਚਾਇਤੀ ਰਾਜ ਦੇ ਜਿਹੜੇ ਸੰਸਥਾਵਾਂ ਪੰਚਾਇਤੀ ਰਾਜ ਦੀਆਂ, ਠੀਕ ਆ, ਪੰਚਾਇਤੀ ਰਾਜ ਦੀਆਂ ਸੰਸਥਾਵਾਂ ਵੀ ਹੁੰਦੀਆਂ ਨਾ ਜਿਹੜੀਆਂ ਪੰਚਾਇਤਾਂ ਨੂੰ ਚਲਾਉਂਦੀਆਂ ਹੈ ਨਾ, ਮਤਲਬ ਕਿ ਸਰਕਾਰੀ ਸੰਸਥਾਵਾਂ ਕਹਿ ਦਿਓ, ਉਹਨਾਂ ਨੂੰ ਤਕੜਾ ਕਰਨਾ, ਉਹਨਾਂ ਨੂੰ ਸਟਰੋਂਗ ਕਰਨਾ, ਉਹਨਾਂ ਦੇ ਹੱਥ 'ਚ ਪਾਵਰ ਦੇਣੀ, ਠੀਕ ਆ। ਇਹ GVK Rao committee ਨੇ ਸਿਫਾਰਿਸ਼ ਕੀਤੀ ਸੀ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਕਿਸ ਕਮੇਟੀ ਨੇ ਸਥਾਨਕ ਸਵੈ ਸਰਕਾਰਾਂ ਲਈ ਸੰਵਿਧਾਨਕ ਮਾਨਤਾ ਦੀ ਸਿਫਾਰਿਸ਼ ਕੀਤੀ? LM Singhvi committee ਹੈ ਜਿਹੜੀ, LM Singhvi committee. ਇਹ ਸਾਰੀਆਂ ਵੱਖੋ ਵੱਖਰੀਆਂ ਕਮੇਟੀਆਂ। ਤੁਹਾਨੂੰ ਬਲਵੰਤ ਰਾਏ ਮਹਿਤਾ ਕਮੇਟੀ ਬਾਰੇ ਦੱਸਤਾ, ਅਸ਼ੋਕ ਮਹਿਤਾ ਕਮੇਟੀ ਬਾਰੇ ਦੱਸਤਾ, ਹੈ ਨਾ, ਉਸ ਤੋਂ ਬਾਅਦ ਪਿੱਛੇ GVK Rao committee ਬਾਰੇ ਦੱਸਤਾ, ਹੁਣ LM Singhvi committee ਯਾਦ ਰੱਖਣਾ, ਇਹਨਾਂ ਤੋਂ ਪੱਕਾ ਪ੍ਰਸ਼ਨ ਆਉਣਾ ਹੀ ਆਉਣਾ, ਠੀਕ ਆ। ਪੰਚਾਇਤੀ ਰਾਜ ਦੇ ਬਹੁਤ ਸਾਰੇ ਪ੍ਰਸ਼ਨ ਆਉਂਦੇ ਆ ਅਤੇ ਕਮੇਟੀ ਤੋਂ ਪੱਕਾ ਆਉਂਦਾ ਪ੍ਰਸ਼ਨ, ਠੀਕ ਆ, ਯਾਦ ਰੱਖਣਾ ਤੁਸੀਂ। ਅਤੇ ਜਿਹੜੀ ਕਿਸ ਕਮੇਟੀ ਨੇ ਸਥਾਨਕ ਸਵੈ ਸਰਕਾਰ ਲਈ ਸੰਵਿਧਾਨਕ ਮਾਨਤਾ ਦੀ ਸਿਫਾਰਿਸ਼ ਕੀਤੀ ਸੀ? LM Singhvi committee ਨੇ ਜੀ। ਜਿਹੜੀ ਮਤਲਬ ਕਿ ਸਥਾਨਕ ਸਵੈ ਸਰਕਾਰ, ਮਤਲਬ ਕਿ ਲੋਕਲ ਸੈਲਫ ਗਵਰਨਮੈਂਟ, ਠੀਕ ਆ, ਵੀ ਲੋਕਲ ਗੌਰਮੈਂਟ ਆਪਣੇ ਆਪ 'ਚ ਇੱਕ ਸਰਕਾਰ ਦਾ ਕੰਮ ਕਰੇ, ਠੀਕ ਆ, ਮਤਲਬ ਇਹ ਸਿਫਾਰਿਸ਼ ਕੀਤੀ ਸੀ ਉਸ ਏਰੀਏ ਦਾ ਜਿਹੜੇ ਮਤਲਬ ਕਿ ਸ਼ਾਸਨ ਆ, ਉਹ ਖੁਦ ਹੀ ਆਪਣੇ ਆਪ 'ਚ ਇੱਕ ਸਰਕਾਰ ਦਾ ਕੰਮ ਕਰੇ, ਵੀ ਇੰਨੀ ਕੁ ਪਾਵਰ ਦੇ ਦਿਓ। ਇਹ LM Singhvi committee ਨੇ ਕਿਹਾ ਸੀ ਕਿ ਇੰਨੀ ਕੁ ਪਾਵਰ ਸਾਨੂੰ ਸੰਵਿਧਾਨਿਕ ਪਾਵਰ ਚਾਹੀਦੀ ਆ, ਵੀ ਸੰਵਿਧਾਨਿਕ ਤੌਰ 'ਤੇ ਮਾਨਤਾ ਦਿਓ, ਜੋ ਵੀ ਤੁਸੀਂ ਇਹ ਪਾਵਰ ਦਓਗੇ ਸਾਨੂੰ ਸਥਾਨਕ, ਵੀ ਸੰਵਿਧਾਨ ਦੇ ਵਿੱਚ ਵੀ ਮੈਂਸ਼ਨ ਹੋਣੀ ਚਾਹੀਦੀ ਹੈ। ਫਿਰ ਆਪਣੇ ਸੰਵਿਧਾਨ ਦੇ ਵਿੱਚ ਆ ਗਿਆ, ਹੈ ਨਾ, 11ਵੀਂ ਅਤੇ 12ਵੀਂ ਅਨੁਸੂਚੀ ਦੇ ਵਿੱਚ, ਹੈ ਨਾ, ਅਤੇ ਪੰਚਾਇਤੀ ਰਾਜ ਅਤੇ ਨਗਰ ਨਿਗਮ ਬਾਰੇ ਬਿਆਨ ਕਰਤਾ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਬਲਵੰਤ ਰਾਏ ਮਹਿਤਾ ਕਮੇਟੀ ਨੇ ਹੇਠ ਲਿਖੀਆਂ ਸੰਸਥਾਵਾਂ ਵਿੱਚੋਂ ਕਿਸ ਦੀ ਸਥਾਪਨਾ ਦਾ ਸੁਝਾਅ ਦਿੱਤਾ? ਬਲਵੰਤ ਰਾਏ ਮਹਿਤਾ ਕਮੇਟੀ ਨੇ ਤੁਹਾਨੂੰ ਦੱਸਿਆ ਸੀ ਕਿ ਸਾਰੀਆਂ ਸੰਸਥਾਵਾਂ ਦਾ ਮਤਲਬ ਕਿ ਸੁਝਾਅ ਦਿੱਤਾ ਸੀ ਨਗਰ ਪੰਚਾਇਤ, ਠੀਕ ਆ, ਫਿਰ ਪੰਚਾਇਤ ਸਮਿਤੀ, ਫਿਰ ਜ਼ਿਲ੍ਹਾ ਪ੍ਰੀਸ਼ਦ। ਤੁਹਾਨੂੰ ਦੱਸਿਆ ਕਿ ਜੋ ਤਿੰਨ ਪੱਧਰ 'ਤੇ ਇਸ ਟਾਈਮ ਚੱਲ ਰਹੀ ਆ ਪੰਚਾਇਤੀ ਰਾਜ, ਉਹੀ ਸੁਝਾਅ ਬਲਵੰਤ ਰਾਏ ਮਹਿਤਾ ਕਮੇਟੀ ਨੇ ਦਿੱਤਾ ਸੀ, ਠੀਕ ਆ, ਕਿ ਨਗਰ ਪੰਚਾਇਤ ਹੋਣੀ ਚਾਹੀਦੀ, ਗ੍ਰਾਮ ਸਭਾ ਹੋਣੀ ਚਾਹੀਦੀ ਹੈ ਪਿੰਡ ਪੱਧਰ 'ਤੇ, ਉਸ ਤੋਂ ਬਾਅਦ ਪੰਚਾਇਤ ਸਮਿਤੀ ਉਸ ਦੇ ਉੱਪਰ ਹੋਣੀ ਚਾਹੀਦੀ ਹੈ ਗਬਲੇ ਪੱਧਰ 'ਤੇ, ਜ਼ਿਲ੍ਹਾ ਪ੍ਰੀਸ਼ਦ ਉਸ ਦੇ ਉੱਪਰ ਹੋਣੀ ਚਾਹੀਦੀ ਆ, ਠੀਕ ਆ। ਇਹ ਤਿੰਨ ਪੱਧਰੀ ਸੁਝਾਅ ਬਲਵੰਤ ਰਾਏ ਮਹਿਤਾ ਕਮੇਟੀ ਦਾ ਸੀ। ਉਸ ਤੋਂ ਅੱਗੇ ਆ ਗਿਆ ਪ੍ਰਸ਼ਨ, ਹੇਠ ਲਿਖੀਆਂ ਕਮੇਟੀਆਂ ਵਿੱਚੋਂ ਕਿਸ ਨੇ ਨਿਆਂ ਪੰਚਾਇਤਾਂ ਦੀ ਸਥਾਪਨਾ ਦੀ ਸਿਫਾਰਿਸ਼ ਕੀਤੀ? ਅਸ਼ੋਕ ਮਹਿਤਾ ਕਮੇਟੀ ਨੇ ਸਿਫਾਰਿਸ਼ ਕੀਤੀ ਸੀ ਕਿ ਨਿਆਂ ਪੰਚਾਇਤ ਵੀ ਹੋਣੀ ਚਾਹੀਦੀ ਆ, ਵੀ ਮਤਲਬ ਕਿ ਪਿੰਡ ਪੱਧਰ 'ਤੇ ਨਿਆਂ ਮਿਲਣਾ ਚਾਹੀਦਾ, ਠੀਕ ਆ, ਉੱਥੇ ਹੀ ਫੈਸਲੇ ਹੋਣੇ ਚਾਹੀਦੇ ਆ। ਇਹ ਵੀ ਪ੍ਰਸ਼ਨ ਆ ਸਕਦਾ, ਠੀਕ ਆ, ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਆ। ਅੱਗੇ ਪ੍ਰਸ਼ਨ ਨੂੰ, ਭਾਰਤੀ ਸੰਵਿਧਾਨ ਦੀ ਧਾਰਾ 40 ਕਿਸ ਨਾਲ ਸੰਬੰਧਿਤ ਹੈ?
ਤੇ ਭਾਰਤੀ ਸੰਵਿਧਾਨ ਦੀ ਧਾਰਾ ਜਿਹੜੀ ਉਹ ਡਾਇਰੈਕਟਰੀ ਪ੍ਰਿੰਸੀਪਲਸ ਨਾਲ ਸੰਬੰਧਿਤ ਹੈ, ਨਿਰਦੇਸ਼ਕ ਸਿਧਾਂਤਾਂ ਨਾਲ ਸੰਬੰਧਿਤ ਹੈ, ਠੀਕ ਹੈ ਨਾ। ਧਾਰਾ 40 ਦੇ ਵਿੱਚ ਆਪਣੇ ਭਾਰਤੀ ਸੰਵਿਧਾਨ ਦੇ ਨਿਰਦੇਸ਼ਕ ਸਿਧਾਂਤ ਦਿੱਤੇ ਹੋਏ ਆ, ਠੀਕ ਆ, ਤੇ ਡਾਇਰੈਕਟਿਵ ਪ੍ਰਿੰਸੀਪਲਸ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ 42ਵਾਂ, ਕਿਹੜੀ ਧਾਰਾ ਪੰਚਾਇਤ ਵਿੱਚ ਮੈਂਬਰਸ਼ਿਪ ਲਈ ਅਯੋਗਤਾਵਾਂ ਨੂੰ ਦਰਸਾਉਂਦੀ ਹੈ? ਮਤਲਬ ਕਿ ਪੰਚਾਇਤ ਦਾ ਮੈਂਬਰਸ਼ਿਪ ਕਿਹੜਾ ਮੈਂਬਰਸ਼ਿਪ ਮੈਂਬਰ ਨਹੀਂ ਬਣ ਸਕਦਾ, ਮਤਲਬ ਮੈਂਬਰਸ਼ਿਪ ਦਾ ਪਾਰਟ ਨਹੀਂ ਬਣ ਸਕਦਾ, ਮੈਂਬਰ ਨਹੀਂ ਬਣ ਸਕਦਾ ਪੰਚਾਇਤ ਦਾ, ਹੈ ਨਾ। ਮੰਨ ਲਓ ਵੀ ਆਪਣਾ ਇਹ ਸਰਪੰਚ ਪੰਚ ਹੁੰਦੇ ਨਾ, ਵੀ ਇਹਨਾਂ ਦਾ ਮੈਂਬਰ ਨਹੀਂ ਬਣ ਸਕਦਾ, ਸਰਪੰਚ ਨਹੀਂ, ਪੰਚ ਨਹੀਂ। ਇਸ ਦੇ ਵਿੱਚ 243 ਐਫ ਦੇ ਵਿੱਚ ਦਿੱਤਾ ਗਿਆ, ਆਰਟੀਕਲ 243 ਐਫ ਪੜ੍ਹਿਓ। ਇਸ ਦੇ ਵਿੱਚ ਅਯੋਗਤਾ ਦੀ ਬਾਰੇ ਦੱਸਿਆ ਗਿਆ ਵੀ ਕੌਣ ਅਯੋਗ ਆ, ਵੀ ਕੌਣ ਪੰਚਾਇਤੀ ਮੈਂਬਰ ਨਹੀਂ ਬਣ ਸਕਦਾ, ਕੌਣ ਸਰਪੰਚ ਪੰਚ ਨਹੀਂ ਬਣ ਸਕਦਾ, ਠੀਕ ਆ। ਅਤੇ ਉਸ ਤੋਂ ਬਾਅਦ ਧਾਰਾ 243 ਕੇ ਕਿਸ ਨਾਲ ਸੰਬੰਧਿਤ ਹੈ? 243 ਕੇ ਦੇ ਵਿੱਚ ਪੰਚਾਇਤ ਦੀਆਂ ਚੋਣਾਂ ਬਾਰੇ ਦੱਸਿਆ ਗਿਆ, ਠੀਕ ਆ। ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਚੈੱਕ ਕਰ ਸਕਦੇ ਹੋ। ਪੰਚਾਇਤ ਦੀਆਂ ਸ਼ਕਤੀਆਂ, ਪੰਚਾਇਤ ਦੀਆਂ ਚੋਣਾਂ, ਵਿੱਤ ਕਮਿਸ਼ਨ, ਸੀਟਾਂ ਰਾਖਵਾਂਕਰਨ। ਤਾਂ ਇਸ ਸਵਾਲ ਦਾ ਉੱਤਰ ਹੈ ਦੋਸਤੋ ਪੰਚਾਇਤ ਦੀਆਂ ਚੋਣਾਂ। ਪੰਚਾਇਤ ਦੀਆਂ ਚੋਣਾਂ ਵੀ ਪੰਚਾਇਤ ਦੇ ਵਿੱਚ ਚੋਣਾਂ ਹੋ ਕੇ ਹੀ ਪੰਚਾਇਤ ਬਣਨੀ ਆ, ਠੀਕ ਆ। ਅਤੇ ਕਈ ਸਰਬਸੰਮਤੀ ਵੀ ਹੋ ਜਾਂਦੀ ਆ, ਇਹ ਵੀ ਮਤਲਬ ਕਿ ਉਸ ਦਾ ਹੀ ਪਾਰਟ ਆ ਵੀ ਉਹ ਸਹਿਮਤੀ ਨਾਲ ਇੱਕ ਲੇਖੇ ਦੀ ਜਿੱਤ ਮਿਲ ਗਈ। ਪੰਚਾਇਤੀ ਚੋਣਾਂ ਦਾ ਜੋ ਵੀ ਹੈ ਫੈਸਲਾ ਮਤਲਬ ਕਿ 243 ਕੇ ਦੇ ਵਿੱਚ ਦਿੱਤਾ ਗਿਆ ਵੀ ਪੰਚਾਇਤ ਦੀਆਂ ਚੋਣਾਂ ਨਾਲ ਬਣੇਗੀ। ਉਸ ਤੋਂ ਬਾਅਦ ਅੱਗੇ ਆ ਗਿਆ, ਸੰਵਿਧਾਨ ਦੀ ਧਾਰਾ 243 ਡਬਲਿਊ ਕਿਸ ਨਾਲ ਸੰਬੰਧਿਤ ਹੈ? 243 ਡਬਲਿਊ ਨਗਰ ਪਾਲਿਕਾ ਦੀਆਂ ਸ਼ਕਤੀਆਂ, ਅਧਿਕਾਰ ਅਤੇ ਜ਼ਿੰਮੇਵਾਰੀਆਂ। 243 ਡਬਲਿਊ ਹੈ ਜਿਹੜੀ ਇਹ ਨਗਰ ਪਾਲਿਕਾਵਾਂ ਹੈ ਨਾ, ਜਿਹੜੇ ਉਹਨਾਂ ਦੀਆਂ ਸ਼ਕਤੀਆਂ ਬਾਰੇ ਆ, ਉਹਨਾਂ ਦੀ ਪਾਵਰਾਂ ਵੀ ਨਗਰ ਪਾਲਿਕਾ ਦੀ ਸ਼ਕਤੀ ਕਿਆ ਹੈ, ਪਾਵਰਾਂ ਕਿਹੜੀਆਂ ਉਹਦੀਆਂ ਹੈ ਨਾ, ਅਧਿਕਾਰ ਕਿਹੜੇ ਉਹਨਾਂ ਦੇ, ਜ਼ਿੰਮੇਵਾਰੀਆਂ ਕਿਹੜੀਆਂ ਉਹਨਾਂ ਦੀਆਂ, ਠੀਕ ਆ। ਪਾਵਰ, ਅਥਾਰਟੀ, ਰਿਸਪੋਂਸੀਬਿਲਟੀ ਸਾਰੀ ਮਿਊਨਿਸਪੈਲਿਟੀ ਦੀਆਂ 243 ਡਬਲਿਊ ਆਰਟੀਕਲ ਦੇ ਵਿੱਚ ਮੈਂਸ਼ਨ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਦੋਸਤੋ, ਆਰਟੀਕਲ ਦੇ ਬਹੁਤ ਪ੍ਰਸ਼ਨ ਨੇ, ਤਾਂ ਹੀ ਤੁਹਾਡੇ ਆਰਟੀਕਲ ਦੇ ਮੈਂ ਪ੍ਰਸ਼ਨ ਇਸ ਦੇ ਵਿੱਚ ਪਾ ਰੱਖੇ ਆ। ਮਤਲਬ ਸਾਰੇ ਤਰ੍ਹਾਂ ਦੇ ਪ੍ਰਸ਼ਨ ਆ ਤੁਹਾਨੂੰ, ਇਸ ਤੋਂ ਬਾਹਰ ਤੱਕ ਕਿਆ ਆਏਗਾ, ਠੀਕ ਆ। ਜਦੋਂ ਤੁਸੀਂ ਸੀਰੀਅਸਲੀ ਤਿਆਰੀ ਕਰੋਗੇ ਤਾਂ ਮੈਨੂੰ ਲੱਗਦਾ ਕਿ ਜੋ ਆਪਾਂ ਪੜ੍ਹਾ ਰਹੇ ਹਾਂ ਇਸ ਤੋਂ ਬਾਹਰ ਨਹੀਂ ਜਾਏਗਾ, ਠੀਕ ਆ। ਬਾਕੀ ਤੁਸੀਂ PDF ਲੈ ਲਿਓ, ਖੁਦ ਵੀ ਆਪ ਪੜ੍ਹਿਓ, ਠੀਕ ਆ। ਐਪ ਦੇ ਵਿੱਚ 200 ਆਪਾਂ ਨੇ ਬਹੁਤ ਰੇਟ ਵੀ ਹਾਫ ਕਰਤਾ, ਠੀਕ ਆ, ਬੱਚਿਆਂ ਦਾ ਦੇਖ ਕੇ ਵੀ ਬੱਚਿਆਂ ਦਾ ਪੇਪਰ ਕਲੀਅਰ ਹੋਣਾ ਚਾਹੀਦਾ ਹੈ ਨਾ, ਕੋਈ ਲਾਲਚ ਨਹੀਂ ਹੈਗਾ, ਠੀਕ ਆ। ਬਾਕੀ ਆਪਣੀ ਮਿਹਨਤ ਵੀ ਆਈ ਹੋਈ ਹੈ ਨਾ ਨੋਟਸ ਤਿਆਰ ਕਰਨੇ ਪਰ, ਹੈ ਨਾ। ਆਉਂਦੀ ਹੈ, ਤੁਹਾਨੂੰ ਪਤਾ ਕਿੰਨਾ ਪੜ੍ਹਾਉਣਾ ਹੈ ਨਾ, ਬਣਾਉਣਾ ਔਖਾ ਉਹਨਾਂ ਨੂੰ ਸਾਰਿਆਂ ਨੂੰ, ਹੈ ਨਾ। ਫਿਰ ਉਹ 'ਤੇ ਐਪ ਦੇ ਚਾਰਜਿਸ ਹੁੰਦੇ ਆ, ਹੈ ਨਾ। ਅਤੇ ਪੁਰਾਣੇ ਪੇਪਰਾਂ 'ਚ ਤਾਂ ਮੈਂ ਮਤਲਬ ਕਿ ਐਂ ਮਤਲਬ ਕਿ ਵੀ ਐਪ ਦੇ ਚਾਰਜਿਸ ਜੋ ਲੱਗ ਗਏ ਲੱਗ ਗਏ, ਆਪਾਂ ਕੁਛ ਨਹੀਂ ਉਹ 'ਚ ਲੈਣਾ, ਠੀਕ ਆ। ਬੱਚਿਆਂ ਤੋਂ ਵੀ ਪੇਪਰ ਦਾ ਆਈਡੀਆ ਹੋ ਜਾਏਗਾ, ਆਪਾਂ ਕੋਈ ਲੁੱਟ ਖਸੁੱਟ ਨਹੀਂ ਮਚਾਈ ਵੀ 200 300 ਰੁਪਏ ਦੇ, ਹੈ ਨਾ। ਅਤੇ ਮੇਨ ਮਕਸਦ ਆ ਤੁਹਾਡਾ ਪੇਪਰ ਕਲੀਅਰ ਕਰਾਉਣਾ। ਅਗਲਾ ਪ੍ਰਸ਼ਨ ਆ ਗਿਆ, ਨਗਰ ਪਾਲਿਕਾ ਲਈ ਰਾਜ ਵਿੱਤ ਕਮਿਸ਼ਨ ਕਿਸ ਧਾਰਾ ਦੇ ਅਧੀਨ ਗਠਿਤ ਕੀਤਾ ਜਾਂਦਾ ਹੈ? ਅਤੇ ਇਸ ਸਵਾਲ ਦਾ ਉੱਤਰ ਦੋਸਤੋ 243 ਡਬਲਿਊ 22, 243 22 ਦੇ ਤਹਿਤ ਨਗਰ ਪਾਲਿਕਾ ਲਈ ਰਾਜ ਵਿੱਤ ਕਮਿਸ਼ਨ ਧਾਰਾ ਦੇ ਅਧੀਨ ਗਠਿਤ ਕੀਤਾ ਜਾਂਦਾ? ਮਤਲਬ ਕਿ 243(22) ਦੇ ਅਧੀਨ, ਮਤਲਬ ਕਿ ਰਾਜ ਵਿੱਤ ਕਮਿਸ਼ਨ ਦੇ ਵਿੱਚ ਨਗਰ ਪਾਲਿਕਾਵਾਂ ਬਾਰੇ ਵਿੱਤੀ ਜੋ ਵੀ ਰੂਲਸ ਬਣੇ ਹੋਏ ਆ, ਉਹ 243(22) ਦੇ ਵਿੱਚ ਦੱਸਿਆ ਹੋਇਆ। ਜੋ ਵੀ ਵਿੱਤ ਕਮਿਸ਼ਨ ਨਗਰ ਪਾਲਿਕਾਵਾਂ ਲਈ ਬਣਿਆ ਹੋਇਆ, ਉਹ 243(22) ਆਰਟੀਕਲ ਦੇ ਵਿੱਚ ਆ। ਜੋ ਵੀ ਫੈਸਲੇ ਨਗਰ ਪਾਲਿਕਾਵਾਂ ਲਈ ਫਾਈਨਾਂਸ ਦੇ ਰਿਗਾਰਡਿੰਗ, ਪੈਸੇ ਦੇ ਰਿਗਾਰਡਿੰਗ, ਉਹਨਾਂ ਨੂੰ ਮਤਲਬ ਕਿ ਇਨਕਮ ਦੇ ਰਿਗਾਰਡਿੰਗ, ਹੈ ਨਾ, ਉਹਨਾਂ ਦੇ ਖਰਚਿਆਂ ਦੇ ਰਿਗਾਰਡਿੰਗ 243(22) ਦੇ ਵਿੱਚ ਦੱਸਿਆ ਗਿਆ ਨਗਰ ਪਾਲਿਕਾਵਾਂ ਬਾਰੇ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ, ਕਰੰਟ ਦੇ ਜੋ ਮੁੱਦੇ ਆ ਸਥਾਨਕ ਸਰਕਾਰਾਂ ਬਾਰੇ, ਹੈ ਨਾ, ਗੌਰਮੈਂਟ ਸਕੀਮਾਂ ਜੋ ਚੱਲ ਰਹੀਆਂ ਸਥਾਨਕ ਸਰਕਾਰਾਂ ਬਾਰੇ, ਸੰਸਥਾਵਾਂ ਬਾਰੇ, ਉਹਨਾਂ ਬਾਰੇ ਗੱਲ ਕਰਾਂਗੇ। ਭਾਰਤ ਵਿੱਚ ਪੰਚਾਇਤੀ ਰਾਜ ਲਈ ਮੁੱਖ ਤੌਰ 'ਤੇ ਕਿਹੜਾ ਮੰਤਰਾਲਾ ਜ਼ਿੰਮੇਵਾਰ ਹੈ? ਪੰਚਾਇਤੀ ਰਾਜ, ਪੰਚਾਇਤੀ ਰਾਜ ਮੰਤਰਾਲਾ ਹੀ ਪੰਚਾਇਤੀ ਰਾਜ ਪੰਚਾਇਤਾਂ ਨੂੰ ਦੇਖਦਾ ਭਾਰਤ ਦੇ ਵਿੱਚ, ਠੀਕ ਆ। ਉਹਦੇ ਸਵੱਛ ਭਾਰਤ ਮਿਸ਼ਨ ਗ੍ਰਾਮੀਣ ਦਾ ਮੁੱਖ ਉਦੇਸ਼ ਕੀ ਹੈ? ਇਹ ਇੱਕ ਸਕੀਮ ਆ ਸਵੱਛ ਭਾਰਤ ਮਿਸ਼ਨ ਗ੍ਰਾਮੀਣ, ਅਤੇ ਸਵੱਛ ਭਾਰਤ ਸ਼ਹਿਰੀ ਵੀ ਇੱਕ ਸਕੀਮ ਆ, ਠੀਕ ਆ। ਅਤੇ ਸਵੱਛ ਭਾਰਤ ਗ੍ਰਾਮੀਣ ਆ, ਇਹ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਜਾਂ ਗ੍ਰਾਮੀਣ ਦਾ ਮਤਲਬ ਹੋ ਗਿਆ ਪਿੰਡ, ਠੀਕ ਆ। ਗ੍ਰਾਮੀਣ ਮਤਲਬ ਪੇਂਡੂ ਸੈਨੀਟੇਸ਼ਨ, ਪਿੰਡਾਂ ਦੇ ਨਾਲੀਆਂ, ਨਾਲੇ, ਹੈ ਨਾ, ਇਹਨਾਂ ਚੀਜ਼ਾਂ ਦੀ ਸਾਫ਼ ਸਫਾਈ ਬਾਰੇ, ਸੈਨੀਟੇਸ਼ਨ ਬਾਰੇ, ਸਾਫ਼ ਸਫਾਈ ਵੱਲ ਧਿਆਨ ਦੇਣ ਲਈ ਸਵੱਛ ਭਾਰਤ ਮਿਸ਼ਨ ਗ੍ਰਾਮੀਣ ਸਕੀਮ ਚਲਾਈ ਗਈ ਸੀ ਇੱਕ, ਠੀਕ ਆ। ਉਸ ਤੋਂ ਅੱਗੇ ਆ ਗਿਆ, ਸ਼ਹਿਰੀ ਖੇਤਰਾਂ ਵਿੱਚ ਕਿਫਾਇਤੀ ਘਰ ਪ੍ਰਦਾਨ ਕਰਨ ਦਾ ਉਦੇਸ਼ ਕਿਹੜੀ ਯੋਜਨਾ ਦਾ ਹੈ? ਮਤਲਬ ਕਿ ਸ਼ਹਿਰਾਂ ਦੇ ਵਿੱਚ ਜਿਹਨਾਂ ਕੋਲ ਬੇਘਰ ਆ, ਹੈ ਨਾ, ਉਹਨਾਂ ਨੂੰ ਘਰ ਮਿਲ ਜਾਣ, ਮਤਲਬ ਕਿ ਕਿਫਾਇਤੀ ਰੇਟ 'ਤੇ ਮਿਲ ਜਾਣ, ਇਹ ਕਿਹੜੀ ਸਕੀਮ ਸੀ? ਇਹਦੇ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ। PMAY ਦਾ ਮਤਲਬ ਹੈਗਾ ਪ੍ਰਧਾਨ ਮੰਤਰੀ ਆਵਾਸ, ਏ ਦਾ ਮਤਲਬ ਆਵਾਸ, ਵਾਈ ਦਾ ਮਤਲਬ ਯੋਜਨਾ ਸ਼ਹਿਰੀ, ਠੀਕ ਆ। ਇਸ ਦੇ ਤਹਿਤ ਸ਼ਹਿਰਾਂ ਦੇ ਵਿੱਚ ਕਿਫਾਇਤੀ ਰੇਟ ਦੇ ਉੱਤੇ ਘਰ ਪ੍ਰਦਾਨ ਕੀਤੇ ਜਾਂਦੇ ਸਨ, ਇਹ ਸਕੀਮ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈਗਾ, ਕਿਹੜੀ ਪਹਿਲ ਕਦਮੀ ਸ਼ਹਿਰੀ ਸਥਾਨਕ ਸੰਸਥਾਵਾਂ ਦੀਆਂ ਸਮਰੱਥਾ ਨੂੰ ਵਧਾਉਣ ਉੱਤੇ ਕੇਂਦਰਿਤ ਹੈ? ਅੰਮ੍ਰਿਤ, ਠੀਕ ਆ। ਅਤੇ ਜਿਹੜੀ ਇਹ ਸਕੀਮ ਸੀ ਨਾ, ਇਹ ਮਤਲਬ ਜਿਹੜੇ ਸ਼ਹਿਰੀ ਸਥਾਨਕ ਸੰਸਥਾਵਾਂ ਦੀਆਂ ਸਮਰੱਥਾ ਨੂੰ ਵਧਾਉਣ ਵਾਸਤੇ ਸਕੀਮ ਲੈ ਕੇ ਆਂਦੀ ਗਈ ਸੀ, ਠੀਕ ਆ। ਅਤੇ ਅਟਲ ਮਿਸ਼ਨ ਰੈਜੂਵਨੇਸ਼ਨ, ਹੈ ਨਾ, ਅਰਬਨ ਟਰਾਂਸਫੋਰਮੇਸ਼ਨ, ਇਸ ਦੀ ਫੁੱਲ ਫੋਰਮ ਆ ਅਟਲ ਮਿਸ਼ਨ ਰੈਜੂਵਨੇਸ਼ਨ ਅਰਬਨ ਟਰਾਂਸਫੋਰਮੇਸ਼ਨ। ਮਤਲਬ ਕਿ ਇੱਦਾਂ ਦਾ ਮਿਸ਼ਨ ਤਿਆਰ ਕੀਤਾ ਸੀ ਅਟਲ ਮਿਸ਼ਨ ਇਸ ਇੱਦਾਂ ਵੀ ਸ਼ਹਿਰਾਂ 'ਚ ਇੱਕ ਬਦਲਾਅ ਲਿਆਂਦਾ ਜਾਵੇ, ਸ਼ਹਿਰਾਂ ਨੂੰ ਟਰਾਂਸਫੋਰਮ ਕੀਤਾ ਜਾਵੇ, ਬਦਲਿਆ ਜਾਵੇ ਸ਼ਹਿਰਾਂ ਨੂੰ ਇੱਕ, ਠੀਕ ਆ। ਮਤਲਬ ਕਿ ਉਹਨਾਂ ਦੀ ਸਮਰੱਥਾ ਨੂੰ ਵਧਾਇਆ ਜਾਵੇ, ਉਹਨਾਂ ਨੂੰ ਹੋਰ ਅੱਗੇ ਮਤਲਬ ਕਿ ਸਾਫ਼ ਸੁਥਰਾ ਬਣਾਇਆ ਜਾਵੇ ਇਸ ਸਕੀਮ ਦੇ ਤਹਿਤ, ਹੈ ਨਾ। ਅੰਮ੍ਰਿਤ ਸਕੀਮ, ਤਾਕਤ ਦਿੱਤੀ ਜਾਵੇ, ਸਮਰੱਥਾ ਵਧਾਈ ਜਾਵੇ ਉਹਨਾਂ ਦੀ। ਉਸ ਤੋਂ ਅਗਲਾ ਪੰਜਾਬ ਪ੍ਰਸ਼ਨ, ਸ਼ਹਿਰੀ ਗਰੀਬੀ ਲਈ ਟਿਕਾਊ ਜੀਵਿਕਾ ਬਣਾਉਣ ਦਾ ਉਦੇਸ਼ ਕਿਸ ਪ੍ਰੋਗਰਾਮ ਦਾ ਹੈ? ਮਤਲਬ ਸ਼ਹਿਰ 'ਚ ਜਿਹੜੇ ਗਰੀਬ ਆ, ਉਹਨਾਂ ਲਈ ਇੱਕ ਟਿਕਾਊ ਜੀਵਿਕਾ, ਮਤਲਬ ਕਿ ਉਹਨਾਂ ਦਾ ਮਤਲਬ ਆਰਾਮ 'ਤੇ ਉਹ ਜ਼ਿੰਦਗੀ ਜੀ ਸਕਣ, ਇੱਦਾਂ ਦਾ ਲਾਈਵਲੀਹੁੱਡ ਉਹਨਾਂ ਦਾ ਬਣ ਕੇ ਰਹੇ, ਸਸਟੇਨੇਬਲ, ਮਤਲਬ ਟਿਕਾਊ ਤਰੀਕੇ ਨਾਲ ਰਹਿ ਸਕਣ, ਉਹਨਾਂ ਲਈ ਸ਼ਹਿਰ 'ਚ ਰਹਿਣਾ ਇੱਕ ਬੋਝ ਨਾ ਬਣ ਸਕੇ, ਠੀਕ ਆ। ਇਹ ਕਿਸ ਪ੍ਰੋਗਰਾਮ ਦਾ ਉਦੇਸ਼ ਸੀ? ਇੱਦਾਂ ਦਾ ਕੋਈ ਪ੍ਰੋਗਰਾਮ ਕੇਂਦਰ ਸਰਕਾਰ ਲੈ ਕੇ ਆਈ ਸੀ, ਕਿਹੜਾ ਉਹ? DNULM, ਠੀਕ ਆ। ਡੇ ਦਾ ਮਤਲਬ, ਡੀ ਦਾ ਮਤਲਬ ਹੈ ਦੀਨ ਦਿਆਲ, ਏ ਦਾ ਮਤਲਬ ਹੈਗਾ ਅੰਤੋਦਿਆ, ਵਾਈ ਦਾ ਮਤਲਬ ਯੋਜਨਾ, ਠੀਕ ਆ। ਦੀਨ ਦਿਆਲ ਅੰਤੋਦਿਆ ਯੋਜਨਾ, ਠੀਕ ਆ।
ਨੈਸ਼ਨਲ, ਐਨ ਦਾ ਮਤਲਬ ਹੈਗਾ ਨੈਸ਼ਨਲ, you ਦਾ ਮਤਲਬ ਹੈਗਾ ਅਰਬਨ, ਐਲ ਦਾ ਮਤਲਬ ਲਾਈਵਲੀਹੁੱਡ, ਐਮ ਦਾ ਮਤਲਬ ਮਿਸ਼ਨ। ਮਤਲਬ ਕਿ ਰਾਸ਼ਟਰ ਦਾ ਸ਼ਹਿਰ ਦੇ ਵਿੱਚ ਆਪਣਾ ਲਾਈਵਲੀਹੁੱਡ ਲਈ, ਜਿਹਨੂੰ ਕਹਿ ਦਿੰਦੇ ਆ ਟਿਕਾਊ ਆਜੀਵਿਕਾ ਮਿਸ਼ਨ, ਠੀਕ ਆ। ਇੱਦਾਂ ਦਾ ਦੀਨ ਦਿਆਲ ਅੰਤੋਦਿਆ ਯੋਜਨਾ ਲੈ ਕੇ ਆਈ ਸੀ ਸਰਕਾਰ, ਠੀਕ ਆ, ਗਰੀਬਾਂ ਲਈ ਵੀ ਸ਼ਹਿਰ ਦੇ ਵਿੱਚ ਉਹਨਾਂ ਸ਼ਹਿਰੀ ਰਹਿਣਾ ਬੋਝ ਨਾ ਬਣ ਸਕੇ, ਠੀਕ ਆ। ਇਹ ਦੋਸਤੋ, ਅੱਜ ਦੀ ਵੀਡੀਓ ਦੇ ਜਿਹੜੇ 25 ਪ੍ਰਸ਼ਨ ਕਵਰ ਕਰਤੇ ਆਪਾਂ ਨੇ, ਇੱਦਾਂ ਹੀ ਹੋਰ 50 ਪ੍ਰਸ਼ਨ ਪਏ ਆ ਇਸ ਟੌਪਿਕ ਦੇ। ਮੈਂ ਚਾਹੁੰਦਾ ਵੱਧ ਤੋਂ ਵੱਧ ਇੱਕ ਇੱਕ ਟੌਪਿਕ ਦੇ ਪ੍ਰਸ਼ਨ ਕਵਰ ਕੀਤੇ ਜਾਣ, ਤਾਂ ਜੋ ਮਤਲਬ ਕਿ ਕੋਈ ਪ੍ਰਸ਼ਨ ਰਹਿ ਨਾ ਜਾਵੇ ਪੇਪਰ ਤੋਂ, ਉਸ ਤੋਂ ਬਾਹਰ ਨਾ ਆ ਜਾਵੇ, ਠੀਕ ਆ। ਮੈਂ ਤਾਂ ਕਰਕੇ ਚਾਹੁੰਦਾ ਵੀ 100 ਪ੍ਰਸ਼ਨ ਤਾਂ ਹਰੇਕ ਟੌਪਿਕ ਦਾ ਘੱਟੋ ਘੱਟ MCQ ਚਾਹੀਦਾ, ਉੱਪਰ ਦੀ ਇੰਗਲਿਸ਼ ਪੰਜਾਬੀ ਦੇ ਵਿੱਚ, ਠੀਕ ਆ। ਮਿਹਨਤ ਆਪਣੀ ਪੂਰੀ ਆ, ਠੀਕ ਆ। ਬਾਕੀ ਤੁਹਾਡੀ ਮਿਹਨਤ ਦੇਖਦੇ ਆ ਵੀ ਤੁਸੀਂ ਕਿਵੇਂ ਪੜ੍ਹਦੇ ਆ ਨਾ। ਵੀਡੀਓ ਤਾਂ ਦੇਖਣੀ ਓ ਦੇਖਣੀ ਆ, ਨੋਟਸ ਪੜ੍ਹਨੇ ਵੀ ਸ਼ੁਰੂ ਕਰ ਦਿਓ। ਮਹਾ ਪੈਕ ਲੈ ਸਕਦੇ ਹੋ, 200 ਰੁਪਏ ਤਾਂ ਕੁਛ ਜ਼ਿਆਦਾ ਨਹੀਂ ਹੈਗਾ, ਠੀਕ ਆ। 200 ਰੁਪਏ ਆਪਾਂ ਖੜ੍ਹੇ ਖੜ੍ਹੇ ਕਿਸੇ ਸ਼ੋਪ ਦੇ ਉੱਤੇ ਖਾ ਜਾਂਦੇ ਹਾਂ, ਹੈ ਨਾ। ਤਾਂ ਰਿਚਾਰਜ ਹਰੇਕ ਘਰਾਂ ਦਾ ਮਜਬੂਰੀ ਬਣ ਗਈ, ਹੈ ਨਾ। ਇੱਕ ਜ਼ਿੰਦਗੀ ਬਦਲਣ ਲਈ ਜੇ ਆਪਾਂ 200 ਰੁਪਏ ਲਗਾ ਕੇ ਆਪਾਂ ਨੂੰ ਕੁਛ ਵਧੀਆ ਪੜ੍ਹਨ ਨੂੰ ਮਿਲਦਾ, ਉਹ ਲੈ ਲੈਣਾ ਚਾਹੀਦਾ। ਬਾਕੀ ਤੁਹਾਡੀ ਇੱਛਾ, ਠੀਕ ਆ। ਅੱਜ ਦੀ ਵੀਡੀਓ 'ਚ ਬਸ ਇੰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਹੋਰ ਬੱਚਿਆਂ ਤੱਕ ਵੀ ਪਹੁੰਚਾਇਓ, ਠੀਕ ਆ। ਧੰਨਵਾਦ।